ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ।
ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ।
ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ। ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ।
ਪਾਰਸਲ ਬਾਈ ਪਾਰਸਲ ਕਸਟਮਰ ਨੇ ਵਾਈਹੀ, ਵਾਂਗਾਰੇਈ, ਲੋਅਰ ਹੱਟ ਅਤੇ ਆਕਲੈਂਡ ਤੱਕ ਭੇਜੇ ਗਏ ਨਸ਼ਿਆਂ ਦੇ ਗੈਰਕਾਨੂੰਨੀ ਸਮਗਲਿੰਗ ਦੇ ਜਾਲ ਨੂੰ ਟਰੇਸ ਕੀਤਾ ਹੈ। ਇਸ ਮਾਮਲੇ ਦੇ ਵਿੱਚ ਇੱਕ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਨੂੰ ਤੌਰੰਗਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਨਵੰਬਰ 2024 ਤੋਂ ਅਪ੍ਰੈਲ 2025 ਤੱਕ ਕਸਟਮਰ ਨੇ 25 ਪਾਰਸਲਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਰਾਹੀਂ ਲਗਭਗ 28.3 ਕਿਲੋਗ੍ਰਾਮ ਨਸ਼ੀਲਾ ਪਦਾਰਥ ਨਿਊਜ਼ੀਲੈਂਡ ਭੇਜਣ ਦੀ ਕੋਸ਼ਿਸ਼ ਹੋਈ ਹੈ। ਕਈ ਪੈਕੇਜ ਨਿਊਜ਼ੀਲੈਂਡ 'ਚ ਕਸਟਮ ਦੇ ਕਬਜ਼ੇ ਵਿੱਚ ਹਨ, ਜਦੋਂ ਕਿ ਹੋਰ ਪੈਕੇਜ ਅਮਰੀਕਾ, ਪਾਕਿਸਤਾਨ, ਥਾਈਲੈਂਡ ਅਤੇ ਆਸਟ੍ਰੇਲੀਆ ਦੀਆਂ ਏਜੰਸੀਜ਼ ਨੇ ਜ਼ਬਤ ਕੀਤੇ ਹਨ। ਨਿਊਜ਼ੀਲੈਂਡ 'ਚ ਕਸਟਮ ਅਤੇ ਪੁਲਿਸ ਦੀਆਂ ਟੀਮਾਂ ਨੇ ਛਾਪੇਮਾਰੀ ਕਰਕੇ ਵਾਈਹੀ ਦੇ 31 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਦੋਸ਼ ਤਦ ਲੱਗੇ ਜਦੋਂ ਕਸਟਮ ਨੇ ਰੋਸਟ ਕੀਤੇ ਮੈਕਾਡਾਮੀਆ ਨਟ ਦੇ ਸੈਂਪਲ ਦੇ ਨਾਮ ਤੇ ਭੇਜੇ ਗਏ ਪਾਰਸਲ ਵਿੱਚੋਂ 2.2 ਕਿਲੋਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ। ਕਸਟਮਜ਼ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹਨ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥ ਦੀ ਕੀਮਤ ਲਗਭਗ 9.1 ਮਿਲੀਅਨ ਡਾਲਰ ਹੈ, ਜੋ ਦੇਸ਼ ਨੂੰ ਤਕਰੀਬਨ 32 ਮਿਲੀਅਨ ਡਾਲਰ ਦਾ ਸਮਾਜਿਕ ਅਤੇ ਸਿਹਤ ਸੰਬੰਧੀ ਨੁਕਸਾਨ ਪਹੁੰਚਾ ਸਕਦੀ ਸੀ। Custom investigation manager Dominic Adams ਨੇ ਕਿਹਾ ਹੈ ਕਿ ਇਹ ਆਪਰੇਸ਼ਨ ਅੰਤਰਰਾਸ਼ਟਰੀ ਸਾਂਝੇਦਾਰੀਆਂ ਦਾ ਨਤੀਜਾ ਹੈ। ਉਹਨਾਂ ਨੇ ਕਿਹਾ ਹੈ ਕਿ ਗਲੋਬਲ ਈ-ਕਾਮਰਸ ਦੇ ਤੇਜ਼ ਵਾਧੇ ਕਾਰਨ ਸਾਡੇ ਬਾਰਡਰਾਂ ਰਾਹੀਂ ਆ ਰਹੀਆਂ ਵਸਤੂਆਂ ਦੀ ਮਾਤਰਾ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਖਤਰਾ ਵੀ ਵਧ ਰਿਹਾ ਹੈ, ਜਿੱਥੇ ਕ੍ਰਿਮੀਨਲ ਨੈਟਵਰਕ ਅਤੇ ਵਿਅਕਤੀ ਹਵਾਈ ਸਮਾਨ ਅਤੇ ਡਾਕ ਪ੍ਰਣਾਲੀ ਦਾ ਗਲਤ ਫਾਇਦਾ ਚੁੱਕ ਰਹੇ ਹਨ। ਸਾਡੇ ਅਧਿਕਾਰੀ ਬਹੁਤ ਨਿਪੁੰਨ ਹਨ, ਉਹ ਬੇਹੱਦ ਚੁਸਤ ਹਨ ਅਤੇ ਦੇਸ਼ ਲਈ ਕਿਸੇ ਵੀ ਕੋਨੇ, ਇੱਥੋਂ ਤੱਕ ਕਿ ਦੂਰ ਦਰਾਜ ਪਿੰਡਾਂ ਵਿੱਚ ਵੀ ਕਾਰਵਾਈ ਕਰਨ ਲਈ ਤਿਆਰ ਹਨ। ਉਹਨਾਂ ਦੀ ਬੇਮਿਸਾਲ ਕਾਰਗੁਜ਼ਾਰੀ ਸਦਕਾ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀਆਂ ਖੇਪਾਂ ਕਬਜ਼ੇ ਦੇ ਵਿੱਚ ਆ ਰਹੀਆਂ ਹਨ ਤੇ ਸਮਾਜ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀਆਂ ਜਾ ਰਹੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਤਸਕਰੀ ਬਾਰੇ ਕੋਈ ਸ਼ੱਕ ਹੋਵੇ ਤਾਂ ਉਹ ਸਾਨੂੰ ਗੁਪਤ ਜਾਣਕਾਰੀ ਦੇ ਸਕਦੇ ਹਨ।